ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਹੁਤ ਹੀ ਪਿਆਰੇ ਜਿਹੇ ਸੂਟ ਰੈਡੀ ਕਰੇ ਆ ਜੀ ਮਸ਼ੀਨ ਵਰਕ ਦੇ, ਤੇ ਆਪਾਂ ਤੁਹਾਨੂੰ ਦਿਖਾਣੇ ਆ ਜੀ। ਦੇਖੋ ਜੀ, ਸਾਰੀਆਂ ਭੈਣਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ VIRSA COLLECTION ਤੇ। ਤੇ ਵੀਡੀਓ ਨੂੰ ਪਲੀਜ਼ ਐਂਡ ਤੱਕ ਜ਼ਰੂਰ ਦੇਖਿਓ। ਬਹੁਤ ਜ਼ਿਆਦਾ ਸੋਹਣੇ ਤੇ ਬਹੁਤ ਹੀ ਪਿਆਰੇ ਸੂਟ ਰੈਡੀ ਹੋਏ ਆ ਜੀ ਮਸ਼ੀਨ ਵਰਕ ਦੇ। ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਸਬਸਕ੍ਰਾਈਬ ਕਰ ਲਓ ਜੀ, ਤੇ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸੂਟ ਕਿਵੇਂ ਦੇ ਲੱਗੇ ਤੁਹਾਨੂੰ, ਕਿਹੜਾ ਸੂਟ ਸਭ ਤੋਂ ਵੱਧ ਪਸੰਦ ਆਇਆ। ਇਹ ਦੇਖੋ ਜੀ, ਇਹ ਡਬਲ ਟੋਨ ਸਿਲਕ ਦੇ ਉੱਪਰ ਬਣਿਆ ਹੋਇਆ ਸੂਟ ਹੈ ਜੀ। ਉੱਪਰ ਤਿੱਕਰ ਇਸ ਤਰ੍ਹਾਂ ਇਹਦੇ ਵਰਕ ਜਾਊਗਾ ਜੀ, ਸ਼ਰਟ ਦੇ ਉੱਪਰ ਤਿੱਕਰ। ਇੱਥੇ ਗਲਾ ਬਣ ਜੂਗਾ ਜੀ। ਇਹ ਸਾਰਾ ਫਰੰਟ ਇਹਦਾ ਹੈਵੀ ਭਰਿਆ ਹੋਇਆ ਜੀ, ਤੇ ਇਹ ਕੰਮ ਆ ਜਾਊਗਾ ਜੀ ਬਾਜੂ ਦਾ। ਇਹ ਦੇਖੋ, ਇੱਕ ਬਾਜੂ ਇੱਥੇ ਬਣ ਜੂਗੀ ਜੀ, ਇੱਕ ਇੱਥੇ ਬਣ ਜੂਗੀ। ਬਹੁਤ ਜ਼ਿਆਦਾ ਸੋਹਣਾ ਕੰਮ ਹੋਇਆ ਜੀ। ਬਾਦਲਾ ਪਲੱਸ ਥ੍ਰੈਡ ਵਰਕ ਹੈ ਜੀ। ਬਹੁਤ ਹੈਵੀ ਇਹਦੀਆਂ ਬਾਜੂ ਬਣੀਆਂ ਤੇ ਬਹੁਤ ਹੈਵੀ ਇਹਦੀ ਬਾਟਮ ਬਣੀ ਹੈ। ਸਟ੍ਰੇਟ ਬਾਟਮ ਰੈਡੀ ਕਰੀ ਹੈ ਜੀ ਆਪਾਂ ਇਹਦੇ ਨਾਲ। ਇਹ ਦੇਖੋ ਜੀ, ਬਹੁਤ ਸੋਹਣੀ ਬਾਟਮ ਫੁੱਲ ਹੈਵੀ ਰੈਡੀ ਹੋਈ ਹੈ। ਵੀਡੀਓ ਦੇ ਵਿੱਚ ਦੇਖੋ ਤੁਸੀਂ, ਬਹੁਤ ਜ਼ਿਆਦਾ ਸੋਹਣਾ ਫੁੱਲ ਹੈਵੀ ਸੂਟ ਬਣਿਆ ਇਹ। ਇਹ ਸਿਲਕ ਹੈ ਜੀ, ਡਬਲ ਟੋਨ ਸਿਲਕ ਦੇ ਉੱਪਰ ਬਣਿਆ ਹੋਇਆ ਜੀ ਇਹ ਸੂਟ। ਅਗਲਾ ਸੂਟ ਆਪਣਾ ਆਊਗਾ ਜੀ, ਸਿਲਕ ਪਸ਼ਮੀਨੇ ਦੇ ਉੱਪਰ ਬਣਿਆ ਜੀ। ਇਹ ਵੀ ਬਹੁਤ ਜ਼ਿਆਦਾ ਸੋਹਣਾ ਤੇ ਬਹੁਤ ਹੀ ਜ਼ਿਆਦਾ ਪਿਆਰਾ ਸੂਟ ਬਣ ਕੇ ਰੈਡੀ ਹੋਇਆ। ਫੁੱਲ ਇਹਦਾ ਹੈਵੀ ਕੰਮ ਆਊਗਾ ਜੀ। ਇਹ ਗਲੇ ਦੇ ਉੱਪਰ ਆ ਜਾਊਗਾ ਜੀ ਕੰਮ। ਫੁੱਲ ਹੈਵੀ ਇਹਦਾ ਗਲਿਆ ਗਲਾ ਬਣਿਆ ਹੋਇਆ ਜੀ, ਫੁੱਲ ਹੈਵੀ ਦੇਖ ਸਕਦੇ ਹੋ। ਸਿਲਕ ਪਸ਼ਮੀਨੇ ਦਾ ਸਟੱਫ ਆਊਗਾ ਜੀ। ਬੈਕ ਸਾਈਡ ਤੋਂ ਇਹ ਇਸ ਤਰ੍ਹਾਂ ਹੋਊਗਾ ਜੀ, ਡਬਲ ਟੋਨ ਹੈ ਜੀ, ਤੇ ਬਹੁਤ ਸੋਹਣਾ ਇਹਦਾ ਗਲੇ ਦਾ ਕੰਮ ਹੋਇਆ ਬਹੁਤ ਜ਼ਿਆਦਾ ਸਫਾਈ ਦੇ ਨਾਲ, ਤੇ ਇਹਦਾ ਘੇਰੇ ਤੇ ਕੰਮ ਆ ਜਾਊਗਾ ਜੀ। ਬਹੁਤ ਸੋਹਣਾ ਘੇਰੇ ਤੇ ਕੰਮ ਹੋਇਆ, ਫੁੱਲ ਹੈਵੀ ਘੇਰਾ, ਫੁੱਲ ਹੈਵੀ ਗਲਾ ਜੀ, ਤੇ ਇਸ ਤਰ੍ਹਾਂ ਹੀ ਬਾਜੂ ਤੇ ਕੰਮ ਆ ਜਾਊਗਾ ਜੀ। ਇਹਦੀ ਵੀ ਆਪਾਂ ਬਾਟਮ ਰੈਡੀ ਕਰੀ ਹੈ ਜੀ ਨਾਲ, ਸੇਮ ਹੀ ਕੰਮ ਤੁਹਾਨੂੰ ਬਾਟਮ ਤੇ ਮਿਲੂਗਾ। ਇਹ ਦੋਨੇ ਬਾਜੂ ਬਣ ਜਾਣਗੀਆਂ ਤੇ ਇਹ ਵਾਲਾ ਕੰਮ ਤੁਹਾਨੂੰ ਮਿਲੂਗਾ ਜੀ, ਇਹ ਬਾਟਮ ਤੇ ਬਣ ਆਊਗਾ ਜੀ। ਦੇਖੋ ਕਿੰਨਾ ਪਿਆਰਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਨੀਟ ਐਂਡ ਕਲੀਨ ਕੰਮ ਹੋਇਆ। ਸਿਲਕ ਪਸ਼ਮੀਨੇ ਦਾ ਸਟੱਫ ਹੈ ਜੀ। ਤੁਹਾਨੂੰ ਵੀ ਇਹ ਵਾਲੇ ਡਿਜ਼ਾਈਨ ਪਸੰਦ ਹੋਣ ਤਾਂ ਤੁਸੀਂ ਵੀ ਇਹ ਸੂਟ ਰੈਡੀ ਕਰਵਾ ਸਕਦੇ ਹੋ ਜੀ ਸਾਡੇ ਤੋਂ। ਤੇ ਇਹ ਵਾਲਾ ਸੂਟ ਆਊਗਾ ਜੀ ਖਾਦੀ ਪਸ਼ਮੀਨੇ ਤੇ ਜੀ। ਉੱਪਰ ਤਿੱਕਰ ਇਹਦੇ ਇਸ ਤਰ੍ਹਾਂ ਪੈਨਲ ਜਾ ਰਹੇ ਆ ਜੀ। ਬਹੁਤ ਸੋਹਣਾ ਵਰਕ ਹੋਇਆ। ਉੱਪਰ ਤਿੱਕਰ ਬੇਲ ਜਾਊਗੀ, ਵਿੱਚ ਵਿੱਚ ਬੂਟਾ ਮਿਲੂਗਾ ਜੀ ਤੁਹਾਨੂੰ ਸਾਰੇ ਸੂਟ ਦੇ ਉੱਪਰ ਤਿੱਕਰ। ਫੁੱਲ ਹੈਵੀ ਸੂਟ ਬਣ ਜੂਗਾ ਜੀ ਇਹ। ਰੈਡੀ ਹੋਣ ਤੋਂ ਬਾਅਦ ਬਹੁਤ ਸੋਹਣੀ ਲੁੱਕ ਆਊਗੀ ਜੀ, ਤੇ ਬਹੁਤ ਸੋਹਣਾ, ਨਾ ਹੀ ਹਲਕਾ ਨਾ ਹੀ ਭਾਰਾ, ਬਹੁਤ ਸੋਹਣਾ, ਬਹੁਤ ਜ਼ਿਆਦਾ ਸੋਹਣਾ ਕੰਮ ਹੋਇਆ ਜੀ ਇਹਦੇ ਤੇ। ਤੇ ਇਹਦੀਆਂ ਆਪਾਂ ਬਾਜੂ ਵੀ ਰੈਡੀ ਕਰੀਆਂ ਜੀ।
ਇਹਦੀ ਬਾਟਮ ਤੇ ਕੰਮ ਨਹੀਂ ਕਰਿਆ ਜੀ। ਇਹ ਇਹਦੀਆਂ ਬਾਜੂ ਹੈ। ਦੇਖੋ ਕਿੰਨਾ ਪਿਆਰਾ ਕੰਮ ਹੋਇਆ ਜੀ, ਕਿੰਨਾ ਪਿਆਰਾ ਕੰਬੀਨੇਸ਼ਨ ਹੈ। ਬਹੁਤ ਹੀ ਜ਼ਿਆਦਾ ਸੋਹਣਾ ਇਹ ਸੂਟ ਬਣ ਕੇ ਰੈਡੀ ਹੋਇਆ ਜੀ। ਬਹੁਤ ਜ਼ਿਆਦਾ ਸੋਹਣਾ ਇਹ ਸਿਲਕ, ਸੌਰੀ, ਖਾਦੀ ਪਸ਼ਮੀਨੇ ਦਾ ਸਟੱਫ ਮਿਲੂਗਾ ਜੀ। ਤੇ ਇਹ ਵਾਲਾ ਸੂਟ ਰੈਡੀ ਹੋਇਆ ਜੀ ਟੈਬੀ ਤੇ। ਟੈਬੀ ਲਾਈਨਿੰਗ ਦਾ ਸਟੱਫ ਆਊਗਾ ਜੀ। ਟਾਈ ਡਾਈ ਦਾ ਸੂਟ ਹੈ ਇਹ। ਟਾਈ ਡਾਈ ਇਹ ਦੁਪੱਟਾ ਆ ਜਾਊਗਾ। ਬਹੁਤ ਸੋਹਣਾ ਟਾਈ ਡਾਈ ਦਾ ਦੁਪੱਟਾ ਹੈ। ਬਹੁਤ ਪਿਆਰਾ ਜਿਹਾ ਇਹਦਾ ਸ਼ੇਡ ਹੈ। ਤੇ ਸ਼ਰਟ ਇਹਦੇ ਨਾਲ ਪਲੇਨ ਆਊਗੀ। ਤੁਸੀਂ ਟਾਈ ਡਾਈ ਵੀ ਕਰਵਾ ਸਕਦੇ ਹੋ, ਪਲੇਨ ਵੀ ਲੈ ਸਕਦੇ ਹੋ, ਸਾਰਾ ਸੂਟ ਵੀ ਟਾਈ ਡਾਈ ਕਰਾ ਸਕਦੇ ਹੋ ਜੀ। ਇਹ ਇਹਦੇ ਉੱਪਰ ਤੱਕ ਇਸ ਤਰ੍ਹਾਂ ਕੰਮ ਕਰਿਆ ਜੀ, ਵਿੱਚ ਫਲਾਵਰ ਬਣੇ ਆ। ਤੇ ਇਹ ਆ ਜੂਗਾ ਘੇਰੇ ਦਾ ਕੰਮ ਤੇ ਟਾਈ ਡਾਈ ਦੀਆਂ ਬਾਜੂ ਬਣਾਈਆਂ ਜੀ ਆਪਾਂ ਇਹਦੀਆਂ। ਬਾਜੂ ਟਾਈ ਡਾਈ ਆਉਣੀਆਂ ਜੀ। ਟੈਬੀ ਲਾਈਨਿੰਗ ਦਾ ਸਟੱਫ ਹੈ ਜੀ, ਸਾਰਾ ਟਾਈ ਡਾਈ ਸੂਟ ਹੈ। ਇਹ ਦੇਖੋ, ਇਹ ਟਾਈ ਡਾਈ ਦੀਆਂ ਇਹਦੀਆਂ ਆਪਾਂ ਬਾਜੂ ਤੇ ਵੀ ਵਰਕ ਕਰਿਆ ਜੀ। ਇਹ ਦੋਨੇ ਬਾਜੂ ਆ ਜਾਣਗੀਆਂ। ਬਹੁਤ ਜ਼ਿਆਦਾ ਸੋਹਣੇ ਸੂਟ ਬਣ ਕੇ ਰੈਡੀ ਹੋਏ ਆ ਜੀ। ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਜੀ। ਜਿਵੇਂ ਦੀ ਵੀ ਤੁਹਾਡੀ ਚੋਇਸ ਹੋਵੇ, ਜਿਵੇਂ ਦਾ ਤੁਸੀਂ ਸਟੱਫ ਕਹੋਗੇ, ਸੇਮ ਸਟੱਫ ਦੇ ਉੱਪਰ ਤੁਹਾਨੂੰ ਤੁਹਾਡੇ ਕਹੇ ਸਟੱਫ ਦੇ ਉੱਪਰ, ਜਿਵੇਂ ਦਾ ਤੁਸੀਂ ਤੁਹਾਡੀ ਚੋਇਸ ਆ, ਉਸੇ ਤਰ੍ਹਾਂ ਦੇ ਸਟੱਫ ਤੇ ਤੁਹਾਨੂੰ ਸੂਟ ਅਸੀਂ ਰੈਡੀ ਕਰਕੇ ਦੇਵਾਂਗੇ ਜੀ। ਜਿਵੇਂ ਦਾ ਤੁਸੀਂ ਡਿਜ਼ਾਈਨ ਪਸੰਦ ਕਰੋਗੇ, ਆਪਦਾ ਡਿਜ਼ਾਈਨ ਵੀ ਭੇਜ ਸਕਦੇ ਹੋ ਜੀ। ਸਾਡੇ ਡਿਜ਼ਾਈਨ ਤੋਂ ਵੀ ਤੁਸੀਂ ਪਸੰਦ ਕਰਕੇ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਜੀ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਹੈ ਜੀ ਸਾਡੇ ਸੂਟਾਂ ਦੇ। ਸਾਡੇ ਜਿੰਨਾ ਘੱਟ ਪ੍ਰਾਈਸ 'ਚ ਤੁਹਾਨੂੰ ਸੂਟ ਕੋਈ ਵੀ ਰੈਡੀ ਕਰਕੇ ਨਹੀਂ ਦੇਊਗਾ ਜੀ। ਤੇ ਆਪਣਾ ਸਾਰਾ ਕੰਮ ਮਸ਼ੀਨ ਦਾ ਹੋਊਗਾ ਜੀ। ਇਹ ਜਿਹੜਾ ਕੰਮ ਤੁਸੀਂ ਦੇਖ ਰਹੇ ਹੋ ਜੀ, ਇਹ ਮਸ਼ੀਨ ਦਾ, ਕੋਈ ਵੀ ਇਹ ਕੰਪਿਊਟਰ ਵਰਕ ਨਹੀਂ ਹੈ ਜੀ। ਕੋਈ ਇਹ ਕੰਪਿਊਟਰ ਵਾਲੀ ਮਸ਼ੀਨ ਦਾ ਨਹੀਂ ਜੀ, ਇਹ ਹੱਥ ਵਾਲੀ ਮਸ਼ੀਨ ਦਾ ਕਾਰੀਗਰ ਦਾ ਕੀਤਾ ਹੋਇਆ ਕੰਮ ਹੈ ਜੀ। ਇਹ ਸਾਰਾ ਕੰਮ ਆਪਣੇ ਕੋਲੇ ਮਸ਼ੀਨ ਦਾ ਹੁੰਦਾ ਜੀ, ਕੰਪਿਊਟਰ ਵਾਲੀ ਮਸ਼ੀਨ ਦਾ ਆਪਣੇ ਕੋਲੇ ਕੰਮ ਨਹੀਂ ਹੁੰਦਾ ਜੀ। ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਆਪਾਂ ਸਾਰੀ ਤੁਹਾਨੂੰ ਜਾਣਕਾਰੀ ਦਿੱਤੀ ਹੈ ਜੀ, ਸਟੱਫ ਵੀ ਦੱਸਿਆ, ਵਰਕ ਵੀ ਦੱਸਿਆ ਜੀ। ਕਿਸੇ ਵੀ ਭੈਣ ਨੇ ਕੋਈ ਵੀ ਕੋਈ ਸਵਾਲ ਹੋਵੇ ਤਾਂ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਸਾਡਾ WhatsApp number ਉੱਪਰ ਦਿੱਤਾ ਹੁੰਦਾ ਜੀ। ਤੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਜੀ। ਆਪਣੇ ਕੋਲ ਹੈਂਡ ਵਰਕ ਦੇ ਸੂਟ ਵੀ ਆਪਾਂ ਰੈਡੀ ਕਰਦੇ ਹਾਂ ਜੀ। ਤੁਸੀਂ ਸਾਡੇ ਤੋਂ ਹੈਂਡ ਵਰਕ ਦਾ ਵੀ ਰੈਡੀ ਕਰਵਾ ਸਕਦੇ ਹੋ ਜੀ, ਜਿਵੇਂ ਦੀ ਤੁਹਾਡੀ ਚੋਇਸ ਹੈ। ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ।